ਕੇ ਜ਼ਫਰਨਾਮਾ ਪੜ ਕੇ ਔਰੰਗਜ਼ੇਬ ਬਹੁਤਾ ਚਿਰ ਜਿਉਂਦਾ ਨਹੀਂ ਸਿਰਿਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ ਤੇ ਗੱਲ ਇਹ ਵਿਚਾਰਨ ਵਾਲੀ ਹੈ ਕਿ ਇਹ ਔਰੰਗਜ਼ੇਬ ਇੱਕ ਵਾਰੀ ਖਤਮ ਨਹੀਂ ਹੁੰਦੇ ਇਹ ਦੁਨੀਆ ਤੇ बार-बार ਆਉਂਦੇ ਰਹਿੰਦੇ ਆ ਤੇ ਇਹਨਾਂ ਨੂੰ ਖਤਮ ਕਰਨ ਦੇ ਲਈ ਆਪਣੇ ਵਜੂਦ ਨੂੰ ਜਿਉਂਦਾ ਰੱਖਣ ਦੇ ਲਈ ਆਪਣੀ ਹੋਂਦ ਨੂੰ ਜਿਉਂਦਾ ਰੱਖਣ ਦੇ ਲਈ ਇਹ ਲੜਾਈਆਂ ਸਾਨੂੰ ਹਮੇਸ਼ਾ ਹੀ ਲੜਨੀਆਂ ਪੈਂਦੀਆਂ ਨੇ ਜੋ ਗੁਰੂ ਸਾਹਿਬ ਨੇ ਸਿਖਾਈਆਂ ਸੀ ਸਾਨੂੰ ਸੋ ਮੈਂ ਜੇ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਇੱਕ ਸਦੀ ਤੋਂ ਉੱਤੇ ਹੋ ਗਿਆ ਜੋ ਪੰਜਾਬ ਦੇ ਵਿੱਚ 6ਵਾਂ ਦਰਿਆ ਵਗਾਇਆ ਹੋਇਆ ਨਸ਼ਿਆਂ ਦਾ ਦਰਿਆ ਜਿਹਨੂੰ ਅਸੀਂ ਰੋਕਣ ਦੇ ਲਈ ਲਗਾਤਾਰ ਲੱਗੇ ਹੋਏ ਆ ਸਾਡੇ ਲੱਖਾਂ ਪਰਿਵਾਰਾਂ ਦੇ ਬੱਚੇ ਇਸ ਦੁਨੀਆ ਤੋਂ ਚਲੇ ਗਏ ਸਾਡੀਆਂ ਲੱਖਾਂ ਮਾਵਾਂ ਸਿਰਾਂ ਤੇ ਚਿੱਟੀਆਂ ਚੁੰਨੀਆਂ ਲੈ ਕੇ ਵੈਣ ਪਾਉਂਦੀਆਂ ਸਾਡੇ ਬੱਚੇ ਜੋ ਪਹਿਲਾਂ ਫੌਜ ਚ ਭਰਤੀ ਹੋਇਆ ਕਰਦੇ ਸੀ ਪੰਜਾਬ ਦੇ ਸਭ ਤੋਂ ਵੱਧ ਨੌਜਵਾਨ ਫੌਜ ਚ ਜਾਇਆ ਕਰਦੇ ਸੀ ਉਹਨਾਂ ਦੀ ਗਿਣਤੀ ਘਟ ਗਈ ਤੇ ਕੀ ਸਾਨੂੰ ਸੋਚਣ ਦੀ ਲੋੜ ਨਹੀਂ ਕਿ ਕਿਹੜੇ ਔਰੰਗਜ਼ੇਬ ਨੇ ਜਿਹੜੇ ਸਾਡੀ نسل 쿠ਸ਼ੀ ਕਰਨ ਤੇ ਤੁਲੇ ਹੋਏ ਨੇ ਜਿਹੜੇ ਸਾਡੀ ਨੌਜਵਾਨੀ ਨੂੰ ਖਾ ਰਹੇ ਨੇ ਇਹਨਾਂ ਔਰੰਗਜ਼ੇਬਾਂ ਨੂੰ ਖਤਮ ਕਰਨ ਦੀ ਲੋੜ ਹੈ ਇਹਨਾਂ ਦੇ ਵਿਰੁੱਧ ਲੜਾਈ ਲੜਨ ਦੀ ਲੋੜ ਹੈ ਜੇ ਸਾਨੂੰ ਪਤਾ ਹੋਵੇ ਕਿ ਗੁਰੂ ਸਾਹਿਬ ਨੇ ਜਿਹੜੇ ਯੁੱਧ ਲੜੇ ਸੀ ਲੜਾਈਆਂ ਲੜੀਆਂ ਸੀ ਤਾਂ ਉਹ ਕਿਸੇ ਇੱਕ ਤਬਕੇ ਦੇ ਖਿਲਾਫ ਨਹੀਂ ਸੀ ਕਿਸੇ ਧਰਮ ਦੇ ਖਿਲਾਫ ਨਹੀਂ ਸੀ ਗੁਰੂ ਸਾਹਿਬ ਦੀ ਲੜਾਈ ਦੇ ਵਿੱਚ ਲੜਨ ਵਾਲੇ ਯੋਧੇ ਹਿੰਦੂ ਵੀ ਹੁੰਦੇ ਸੀ ਤੇ ਮੁਸਲਮਾਨ ਵੀ ਹੁੰਦੇ ਸੀ ਤੇ ਉਹਨਾਂ ਦੀ ਲੜਾਈ ਹਮੇਸ਼ਾ ਹੀ ਜ਼ਬਰ ਤੇ ਜ਼ੁਲਮ ਦੇ ਖਿਲਾਫ ਰਹੀ ਤੇ ਜਿਨ੍ਹਾਂ ਨੂੰ ਉਹ ਹਰਾ ਦਿੰਦੇ ਸੀ ਯੁੱਧ ਦੇ ਵਿੱਚ ਸਾਨੂੰ ਆਪਣਾ ਇਤਿਹਾਸ ਜਾਣਨ ਦੀ ਲੋੜ ਹੈ ਕੇ ਜਿੰਨਾਂ ਨੂੰ ਵੀ ਉਹਨਾਂ ਨੇ ਹਰਾਇਆ ਗੁਰੂ ਸਾਹਿਬ ਨੇ ਕਦੇ ਵੀ ਕਿਸੇ ਨੂੰ ਧਰਮ ਪਰਿਵਰਤਨ ਦਾ ਜ਼ੋਰ ਨਹੀਂ ਪਾਇਆ ਤੇ ਹੁਣ ਧਰਮ ਦੇ ਨਾਂ ਤੇ ਜੋ ਕੁੱਝੀਆਂ ਸਿਆਸਤਾਂ ਹੋ ਰਹੀਆਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਜਾ ਰਿਹਾ ਏ ਧਰਮ ਦੇ ਨਾਂ ਤੇ ਵੰਡੀਆਂ ਪਾਈਆਂ ਜਾ ਰਹੀਆਂ ਨੇ ਸਾਨੂੰ ਇਕੱਠੇ ਹੋ ਕੇ ਸਿਰ ਜੋੜਨ ਦੀ ਲੋੜ ਹੈ ਵੀ ਉਹ ਕਿਹੜੇ ਲੋਕ ਨੇ ਜਿਹੜੇ ਸਾਨੂੰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੋਂ ਦੂਰ ਕਰ ਰਹੇ ਨੇ ਅੱਜ ਮਾਗੀ ਦਾ ਪਵਿੱਤਰ ਦਿਹਾੜਾ ਤੇ ਅਸੀਂ ਸਾਰੇ ਸ਼ਹੀਦਾਂ ਦੀ ਧਰਤੀ ਤੇ ਇਕੱਠੇ ਹੋ ਕੇ ਇੱਕ ਤਹਈਆ ਕਰੀਏ ਕਿ ਜਿੰਨਾ ਰਾਹਾਂ ਤੇ ਦਸਮ ਪਿਤਾ ਨੇ ਸਾਨੂੰ ਤੋਰਿਆ ਸੀ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਤੋਰਿਆ ਸੀ ਉਹਨਾਂ ਸ਼ਹਾਦਤਾਂ ਨੂੰ ਯਾਦ ਕਰਕੇ ਇਕੱਠੇ ਹੋਈਏ ਵੀ ਅਸੀਂ ਉਹ ਲੜਾਈਆਂ ਆਪਣੇ ਵਜੂਦ ਲਈ ਲੜਨੀਆਂ ਨੇ ਸਿੱਖ ਧਰਮ ਇੱਕ ਇਹੋ ਜਿਹਾ ਧਰਮ ਜਿਨੇ ਜਾਤ ਪਾਤ ਨੂੰ ਨਕਾਰਿਆ ਜਿਨੇ ਧਰਮ ਦੇ ਨਾਂ ਤੇ ਵਖਰੇਵਿਆਂ ਨੂੰ ਨਕਾਰਿਆ ਤੇ ਅਸੀਂ ਉਸ ਧਰਮ ਨਾਲ ਜੁੜ ਕੇ ਇੱਕ ਵਾਰ ਫੇਰ ਤੋਂ ਜੋ ਔਰੰਗਜ਼ੇਬ ਇਸ ਸਮਾਜ ਵਿੱਚ ਪੈਦਾ ਹੋ ਰਹੇ ਨੇ ਉਹਨਾਂ ਵਿਰੁੱਧ ਡਟ ਕੇ ਲੜਾਈ ਲੜੀਏ ਤੇ ਸਬੂਤ ਦਈਏ ਕਿ ਅਸੀਂ ਵਾਕਈ ਦਸਮ ਪਿਤਾ ਦੇ ਸਿੱਖਾਂ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖਾਂ ਪ੍ਰਮਾਤਮਾ ਕਰੇ ਕਿ ਅੱਜ ਮਾਗੀ ਦੇ ਪਵਿੱਤਰ ਤਿਹਾੜੀ ਤੇ ਅਸੀਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਲੈ ਕੇ ਪੰਜਾਬ ਨੂੰ ਫੇਰ ਇੱਕ ਵਾਰੀ ਗੁਰੂ ਸਾਹਿਬ ਦੇ ਰਾਹ ਤੇ ਤੋਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ